ਅੱਜ ਆਪਾਂ ਕਟਾਰ ਦੀ ਸਬਜ਼ੀ ਬਣਾਉਣ ਲੱਗੇ ਹਾਂ। ਕਟਾਰ ਆਪਾਂ ਕੱਟ ਲਈ ਆ। ਕਟਾਰ ਕੱਟ ਲਈ, ਪਾਣੀ ਗਰਮ ਧਰਤਾ। ਵਿੱਚ ਪਾਣੀ 'ਚ ਪਾਤੀ ਆਪਾਂ ਕਟਾਰ ਵਾਲੀ ਪਹਿਲਾਂ। ਤੇ ਹੁਣ ਆਪਾਂ ਨਮਕ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਤੇ ਇਹਨੂੰ 5 ਮਿੰਟ ਚੰਗੀ ਤਰ੍ਹਾਂ ਪਕਾਵਾਂਗੇ। ਹੁਣ 5 ਮਿੰਟ ਪਕਾ ਲਈ ਆਪਾਂ। ਹੁਣ ਆਪਾਂ ਫਰਾਈ ਕਰਾਂਗੇ ਇਹਨੂੰ। ਘਿਓ ਗਰਮ ਹੋ ਗਿਆ ਆਪਣਾ ਤੇ ਹੁਣ ਆਪਾਂ ਫਰਾਈ ਕਰ ਲਈ ਆ। ਹੁਣ ਤੜਕਾ ਲਾਵਾਂਗੇ। ਤੇਲ ਪਾ ਲਿਆ, ਜੀਰਾ ਪਾ ਲਿਆ, ਥੋੜ੍ਹੀ ਰਾਈ ਪਾ ਲਈ, ਤੇਜ਼ ਪੱਤਾ ਪਾ ਲਿਆ, ਪਿਆਜ਼, ਹਰੀ ਮਿਰਚ ਪਾ ਲਈ, ਅਦਰਕ ਲਸਣ ਦਾ ਪੇਸਟ ਪਾ ਲਿਆ, ਟਮਾਟਰ ਗ੍ਰਾਈਂਡ ਕੀਤੇ ਪਾ ਲਏ, ਮਿਰਚਾਂ ਪਾ ਲਈਆਂ, ਨਮਕ ਪਾ ਲਿਆ, ਕਾਲੀ ਮਿਰਚ ਪਾ ਲਈ, ਮਸਾਲਾ ਪਾ ਲਿਆ, ਹਲਦੀ ਪਾ ਲਈ ਤੇ ਆਪਾਂ ਕਟਾਰ ਵਾਲੀ ਤਲੀ ਹੋਈ ਵਾਲ ਕੇ ਤਲੀ ਸੀ ਆਪਾਂ ਤੇ ਉਹ ਪਾ ਲਈ। ਉਹ 'ਚ ਪਾਣੀ ਪਾ ਕੇ 5 ਮਿੰਟ ਪਕਾਵਾਂਗੇ ਤੇ ਆਪਣੀ ਕਟਾਰ ਦੀ ਸਬਜ਼ੀ ਹੋ ਗਈ ਤਿਆਰ ਗਰੇਵੀ ਵਾਲੀ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ ਇਸ ਤਰੀਕੇ ਨਾਲ, ਬਹੁਤ ਟੇਸਟੀ ਬਣਦੀ ਹੈ। ਟਰਾਈ ਇੱਕ ਜ਼ਰੂਰ ਕਰੋ ਜੀ।